ਦੇਖੋ, ਸਾਡਾ ਸਾਰੇ ਹਲਕਾ ਸ਼੍ਰੀ FATEHGARH SAHIB, ਡਿਸਟ੍ਰਿਕਟ FATEHGARH SAHIB ਦਾ ਮੁੱਢਲਾ ਫਰਜ਼ ਹੈ ਕਿ ਇੱਥੇ ਲੱਖਾਂ ਦੀ ਤਾਦਾਦ ਵਿੱਚ ਸੰਗਤ ਨੇ ਆਉਣਾ। ਸਾਡਾ ਫਰਜ਼ ਇਹ ਬਣਦਾ ਹੈ ਕਿ ਇਸ ਨੂੰ ਸਾਫ਼ ਸੁਥਰਾ ਵਾਤਾਵਰਨ ਦਈਏ, ਸਾਰੀਆਂ ਸੁਵਿਧਾਵਾਂ ਦਈਏ। ਉਹਦੇ ਤਹਿਤ ਹੀ ਅਸੀਂ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਹਿਬਾਨ ਸਵੇਰ ਤੋਂ ਸੇਵਾ ਕਰ ਰਹੇ ਹਾਂ, ਕੱਲ੍ਹ ਨੂੰ ਵੀ ਕਰਾਂਗੇ।
ਵਿਧਾਇਕ ਨੇ ਆਪ ਵਲੰਟੀਅਰਾਂ ਨਾਲ ਸਫਾਈ ਮੁਹਿੰਮ ਦੀ ਕੀਤੀ ਸ਼ੁਰੂਆਤ। FATEHGARH SAHIB ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਵੱਲੋਂ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦੇ ਨਾਲ ਮਿਲ ਕੇ ਸਫਾਈ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਹਲਕਾ ਭਰ ਤੋਂ ਵਰਕਰ ਵੱਡੀ ਗਿਣਤੀ ਵਿੱਚ ਪਹੁੰਚੇ ਅਤੇ ਉਹਨਾਂ ਨੇ ਜੋਤੀ ਸਰੂਪ ਚੌਂਕ ਤੋਂ ਲੈ ਕੇ ਗੁਰਦੁਆਰਾ ਸ੍ਰੀ FATEHGARH SAHIB ਤੱਕ ਸੜਕ ਦੇ ਦੋਵੇਂ ਪਾਸੇ ਸਫਾਈ ਕੀਤੀ। ਇਸ ਮੌਕੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਦੂਰ ਨੇੜੇ ਆਉਣ ਵਾਲੀ ਸੰਗਤ ਨੂੰ ਚੰਗਾ ਤੇ ਸਾਫ਼ ਸੁਥਰਾ ਵਾਤਾਵਰਨ ਮੁਹੱਈਆ ਕਰਾਉਣਾ ਸਾਡਾ ਫਰਜ਼ ਬਣਦਾ ਹੈ। ਜਦੋਂ ਸਾਡੇ ਘਰ ਕੋਈ ਮਹਿਮਾਨ ਆਉਂਦਾ ਤਾਂ ਉਸ ਦੀ ਮਹਿਮਾਨਬਾਜ਼ੀ ਦੇ ਵਿੱਚ ਅਸੀਂ ਅਥਾਹ ਆਓ ਭਗਤ ਕਰਦੇ ਹਾਂ। ਇਸੇ ਤਰ੍ਹਾਂ ਸ਼ਹੀਦੀ ਜੋੜ ਮੇਲ ਉੱਤੇ ਦੂਰ ਨੇੜਿਓਂ ਸੰਗਤਾਂ ਨੇ ਲੱਖਾਂ ਦੀ ਤਾਦਾਦ ਵਿੱਚ FATEHGARH SAHIB ਵਿਖੇ ਪਹੁੰਚਣਾ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਵੱਲੋਂ ਇਹ ਸੇਵਾ 2 ਦਿਨ ਤੱਕ ਜਾਰੀ ਰਹੇਗੀ। ਇਸ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਦੇ ਵਰਕਰ ਸ਼ਹੀਦੀ ਜੋੜ ਮੇਲ ਤੱਕ ਹਾਜ਼ਰ ਰਹਿਣਗੇ। ਉਹਨਾਂ ਇਸ ਸ਼ਹੀਦੀ ਜੋੜ ਮੇਲ ਮੌਕੇ ਪਹੁੰਚਣ ਵਾਲੀ ਸੰਗਤ ਨੂੰ ਅਪੀਲ ਕਰਦਿਆਂ ਆਖਿਆ ਕਿ ਸਾਫ਼ ਸਫਾਈ ਦਾ ਖਿਆਲ ਸਾਨੂੰ ਸਾਰਿਆਂ ਨੂੰ ਰੱਖਣਾ ਚਾਹੀਦਾ ਹੈ। ਨਗਰ ਕੌਂਸਲ ਸਰਹੰਦ ਦੇ ਸਹਿਯੋਗ ਨਾਲ ਡਸਟਬਿਨ ਥਾਂ-ਥਾਂ ਲਗਾਏ ਗਏ ਨੇ। ਕੂੜਾ ਸੁੱਟਣ ਦੇ ਲਈ ਉਹਨਾਂ ਡਸਟਬਿਨਾਂ ਦੀ ਵਰਤੋਂ ਕੀਤੀ ਜਾਵੇ।
ਦੇਖੋ, ਸਾਡਾ ਸਾਰੇ ਹਲਕਾ ਸ਼੍ਰੀ FATEHGARH SAHIB, ਡਿਸਟ੍ਰਿਕਟ FATEHGARH SAHIB ਦਾ ਮੁੱਢਲਾ ਫਰਜ਼ ਹੈ ਕਿ ਇੱਥੇ ਲੱਖਾਂ ਦੀ ਤਾਦਾਦ ਵਿੱਚ ਸੰਗਤ ਨੇ ਆਉਣਾ। ਸਾਡਾ ਫਰਜ਼ ਇਹ ਬਣਦਾ ਹੈ ਕਿ ਇਸ ਨੂੰ ਸਾਫ਼ ਸੁਥਰਾ ਵਾਤਾਵਰਨ ਦਈਏ, ਸਾਰੀਆਂ ਸੁਵਿਧਾਵਾਂ ਦਈਏ। ਉਹਦੇ ਤਹਿਤ ਹੀ ਅਸੀਂ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਹਿਬਾਨ ਸਵੇਰ ਤੋਂ ਸੇਵਾ ਕਰ ਰਹੇ ਹਾਂ, ਕੱਲ੍ਹ ਨੂੰ ਵੀ ਕਰਾਂਗੇ। ਔਰ ਅਸੀਂ ਜਿੰਨਾ ਤੱਕ ਸਿੰਘ ਸਭਾ ਚੱਲਦੀ ਰਹਿਣੀ ਹੈ, ਸਾਰੇ ਵਲੰਟੀਅਰ ਨੂੰ ਮੈਨੂੰ ਅਪੀਲ ਹੈ ਤੇ ਸਾਰੇ ਹਲਕਾ FATEHGARH SAHIB ਦੇ ਲੋਕਾਂ ਨੂੰ ਅਪੀਲ ਹੈ ਕਿ ਆਪਾਂ ਰਲ ਕੇ ਸਾਫ਼ ਸੁਥਰਾ ਵਾਤਾਵਰਨ ਬਣਾਈਏ, ਜਿੱਥੇ ਲੋੜ ਹੈ ਸਫਾਈ ਸਫਾਈ ਕਰੀਏ। ਕੋਈ ਫਾਰਮੈਲਿਟੀ ਨਹੀਂ ਕਰਨੀ ਆਪਾਂ ਨੇ, ਫੋਟੋ ਖਿਚਾਉਣ ਵਾਸਤੇ ਨਹੀਂ ਇੱਥੇ ਆਏ, ਆਪਾਂ ਦਿਲੋਂ ਸਾਰੇ ਜਾ ਕੇ ਸੇਵਾ ਕਰੀਏ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਕੁਰਬਾਨੀ ਨੂੰ ਦੇਖਦੇ ਹੋਏ ਸਰਦਾਰ ਲਖਵੀਰ ਸਿੰਘ ਜੀ ਰਾਏ ਐਮਐਲਏ ਸਾਹਿਬ ਵੱਲੋਂ ਬੇਨਤੀ ਆ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਵੀ ਵਿਅਕਤੀ ਸੇਵਾ ਕਰਨੀ ਚਾਹੁੰਦਾ, ਉਹਨਾਂ ਚਰਨਾਂ ਵਿੱਚ ਬੇਨਤੀ ਆ ਕਿ ਇੱਥੇ ਆ ਕੇ ਸੇਵਾ ਕਰੋ ਤਾਂ ਕਿ ਸਫਾਈ ਦੀ ਮੁਹਿੰਮ ਆ ਜਿਹੜੀ ਉਹ ਜਾਰੀ ਰੱਖ ਸਕੀਏ। ਪਹਿਲਾਂ ਵੀ ਕਰਦੇ ਰਹੇ ਆ ਤੇ ਅੱਜ ਵੀ ਸ਼ੁਰੂ ਕੀਤੀ ਹੋਈ ਐਮਐਲਏ ਸਾਹਿਬ ਦੀ ਰਹਿਨੁਮਾਈ ਹੇਠ। ਮੈਂ ਦੁਬਾਰਾ ਆਪਣੇ ਵੱਲੋਂ ਫੇਰ ਸਾਰਿਆਂ ਨੂੰ ਅਪੀਲ ਕਰਦਾ ਵੀ ਸਿਆਸੀ ਪਾਰਟੀਆਂ ਤੋਂ ਉੱਪਰ ਉੱਠ ਕੇ ਆਪਾਂ ਸੇਵਾ ਸਾਰੇ ਕਰੀਏ ਇੱਥੇ ਆ ਕੇ। ਧੰਨਵਾਦ।
ਦੇਖੋ, ਸਾਡਾ ਸਾਰੇ ਹਲਕਾ ਸ਼੍ਰੀ FATEHGARH SAHIB, ਡਿਸਟ੍ਰਿਕਟ FATEHGARH SAHIB ਦਾ ਮੁੱਢਲਾ ਫਰਜ਼ ਹੈ ਕਿ ਇੱਥੇ ਲੱਖਾਂ ਦੀ ਤਾਦਾਦ ਵਿੱਚ ਸੰਗਤ ਨੇ ਆਉਣਾ। ਸਾਡਾ ਫਰਜ਼ ਇਹ ਬਣਦਾ ਹੈ ਕਿ ਇਸ ਨੂੰ ਸਾਫ਼ ਸੁਥਰਾ ਵਾਤਾਵਰਨ ਦਈਏ, ਸਾਰੀਆਂ ਸੁਵਿਧਾਵਾਂ ਦਈਏ। ਉਹਦੇ ਤਹਿਤ ਹੀ ਅਸੀਂ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਹਿਬਾਨ ਸਵੇਰ ਤੋਂ ਸੇਵਾ ਕਰ ਰਹੇ ਹਾਂ, ਕੱਲ੍ਹ ਨੂੰ ਵੀ ਕਰਾਂਗੇ।
ਵਿਧਾਇਕ ਨੇ ਆਪ ਵਲੰਟੀਅਰਾਂ ਨਾਲ ਸਫਾਈ ਮੁਹਿੰਮ ਦੀ ਕੀਤੀ ਸ਼ੁਰੂਆਤ। FATEHGARH SAHIB ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਵੱਲੋਂ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦੇ ਨਾਲ ਮਿਲ ਕੇ ਸਫਾਈ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਹਲਕਾ ਭਰ ਤੋਂ ਵਰਕਰ ਵੱਡੀ ਗਿਣਤੀ ਵਿੱਚ ਪਹੁੰਚੇ ਅਤੇ ਉਹਨਾਂ ਨੇ ਜੋਤੀ ਸਰੂਪ ਚੌਂਕ ਤੋਂ ਲੈ ਕੇ ਗੁਰਦੁਆਰਾ ਸ੍ਰੀ FATEHGARH SAHIB ਤੱਕ ਸੜਕ ਦੇ ਦੋਵੇਂ ਪਾਸੇ ਸਫਾਈ ਕੀਤੀ। ਇਸ ਮੌਕੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਦੂਰ ਨੇੜਿਓਂ ਆਉਣ ਵਾਲੀ ਸੰਗਤ ਨੂੰ ਚੰਗਾ ਤੇ ਸਾਫ਼ ਸੁਥਰਾ ਵਾਤਾਵਰਨ ਮੁਹੱਈਆ ਕਰਾਉਣਾ ਸਾਡਾ ਫਰਜ਼ ਬਣਦਾ ਹੈ। ਜਦੋਂ ਸਾਡੇ ਘਰ ਕੋਈ ਮਹਿਮਾਨ ਆਉਂਦਾ ਤਾਂ ਉਸ ਦੀ ਮਹਿਮਾਨਬਾਜ਼ੀ ਦੇ ਵਿੱਚ ਅਸੀਂ ਅਥਾਹ ਆਓ ਭਗਤ ਕਰਦੇ ਹਾਂ। ਇਸੇ ਤਰ੍ਹਾਂ ਸ਼ਹੀਦੀ ਜੋੜ ਮੇਲ ਉੱਤੇ ਦੂਰ ਨੇੜਿਓਂ ਸੰਗਤਾਂ ਨੇ ਲੱਖਾਂ ਦੀ ਤਾਦਾਦ ਵਿੱਚ FATEHGARH SAHIB ਵਿਖੇ ਪਹੁੰਚਣਾ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਵੱਲੋਂ ਇਹ ਸੇਵਾ 2 ਦਿਨ ਤੱਕ ਜਾਰੀ ਰਹੇਗੀ। ਇਸ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਦੇ ਵਰਕਰ ਸ਼ਹੀਦੀ ਜੋੜ ਮੇਲ ਤੱਕ ਹਾਜ਼ਰ ਰਹਿਣਗੇ। ਉਹਨਾਂ ਇਸ ਸ਼ਹੀਦੀ ਜੋੜ ਮੇਲ ਮੌਕੇ ਪਹੁੰਚਣ ਵਾਲੀ ਸੰਗਤ ਨੂੰ ਅਪੀਲ ਕਰਦਿਆਂ ਆਖਿਆ ਕਿ ਸਾਫ਼ ਸਫਾਈ ਦਾ ਖਿਆਲ ਸਾਨੂੰ ਸਾਰਿਆਂ ਨੂੰ ਰੱਖਣਾ ਚਾਹੀਦਾ ਹੈ। ਨਗਰ ਕੌਂਸਲ ਸਰਹੰਦ ਦੇ ਸਹਿਯੋਗ ਨਾਲ ਡਸਟਬਿਨ ਥਾਂ-ਥਾਂ ਲਗਾਏ ਗਏ ਨੇ। ਕੂੜਾ ਸੁੱਟਣ ਦੇ ਲਈ ਉਹਨਾਂ ਡਸਟਬਿਨਾਂ ਦੀ ਵਰਤੋਂ ਕੀਤੀ ਜਾਵੇ।
ਦੇਖੋ, ਸਾਡਾ ਸਾਰੇ ਹਲਕਾ ਸ਼੍ਰੀ FATEHGARH SAHIB, ਡਿਸਟ੍ਰਿਕਟ FATEHGARH SAHIB ਦਾ ਮੁੱਢਲਾ ਫਰਜ਼ ਹੈ ਕਿ ਇੱਥੇ ਲੱਖਾਂ ਦੀ ਤਾਦਾਦ ਵਿੱਚ ਸੰਗਤ ਨੇ ਆਉਣਾ। ਸਾਡਾ ਫਰਜ਼ ਇਹ ਬਣਦਾ ਕਿ ਇਸ ਨੂੰ ਸਾਫ਼ ਸੁਥਰਾ ਵਾਤਾਵਰਨ ਦਈਏ, ਸਾਰੀਆਂ ਸੁਵਿਧਾਵਾਂ ਦਈਏ। ਉਹਦੇ ਤਹਿਤ ਹੀ ਅਸੀਂ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਹਿਬਾਨ ਸਵੇਰ ਤੋਂ ਸੇਵਾ ਕਰ ਰਹੇ ਹਾਂ, ਕੱਲ੍ਹ ਨੂੰ ਵੀ ਕਰਾਂਗੇ। ਔਰ ਅਸੀਂ ਜਿੰਨਾ ਤੱਕ ਸਿੰਘ ਸਭਾ ਚੱਲਦੀ ਰਹਿਣੀ ਹੈ, ਸਾਰੇ ਵਲੰਟੀਅਰ ਨੂੰ ਮੈਨੂੰ ਅਪੀਲ ਹੈ ਤੇ ਸਾਰੇ ਹਲਕਾ FATEHGARH SAHIB ਦੇ ਲੋਕਾਂ ਨੂੰ ਅਪੀਲ ਹੈ ਕਿ ਆਓ ਆਪਾਂ ਰਲ ਕੇ ਸਾਫ਼ ਸੁਥਰਾ ਵਾਤਾਵਰਨ ਬਣਾਈਏ, ਜਿੱਥੇ ਲੋੜ ਹੈ ਸਫਾਈ ਸਫਾਈ ਕਰੀਏ। ਕੋਈ ਫਾਰਮੈਲਿਟੀ ਨਹੀਂ ਕਰਨੀ ਆਪਾਂ ਨੇ, ਫੋਟੋ ਖਿਚਾਉਣ ਵਾਸਤੇ ਨਹੀਂ ਇੱਥੇ ਆਏ, ਆਪਾਂ ਦਿਲੋਂ ਸਾਰੇ ਜਾ ਕੇ ਸੇਵਾ ਕਰੀਏ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਕੁਰਬਾਨੀ ਨੂੰ ਦੇਖਦੇ ਹੋਏ ਸਰਦਾਰ ਲਖਵੀਰ ਸਿੰਘ ਜੀ ਰਾਏ ਐਮਐਲਏ ਸਾਹਿਬ ਵੱਲੋਂ ਬੇਨਤੀ ਆ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਵੀ ਵਿਅਕਤੀ ਸੇਵਾ ਕਰਨੀ ਚਾਹੁੰਦਾ, ਉਹਨਾਂ ਚਰਨਾਂ ਵਿੱਚ ਬੇਨਤੀ ਆ ਕਿ ਇੱਥੇ ਆ ਕੇ ਸੇਵਾ ਕਰੋ ਤਾਂ ਕਿ ਸਫਾਈ ਦੀ ਮੁਹਿੰਮ ਆ ਜਿਹੜੀ ਉਹ ਜਾਰੀ ਰੱਖ ਸਕੀਏ। ਪਹਿਲਾਂ ਵੀ ਕਰਦੇ ਰਹੇ ਆ ਤੇ ਅੱਜ ਵੀ ਸ਼ੁਰੂ ਕੀਤੀ ਹੋਈ ਹੈ ਐਮਐਲਏ ਸਾਹਿਬ ਦੀ ਰਹਿਨੁਮਾਈ ਹੇਠ। ਮੈਂ ਦੁਬਾਰਾ ਆਪਣੇ ਵੱਲੋਂ ਫੇਰ ਸਾਰਿਆਂ ਨੂੰ ਅਪੀਲ ਕਰਦਾ ਵੀ ਸਿਆਸੀ ਪਾਰਟੀਆਂ ਤੋਂ ਉੱਪਰ ਉੱਠ ਕੇ ਆਪਾਂ ਸੇਵਾ ਸਾਰੇ ਕਰੀਏ ਇੱਥੇ ਆ ਕੇ। ਧੰਨਵਾਦ।